ਮੰਮੀ, ਕਿੰਨਾ ਟਾਈਮ ਲਾਤਾ? ਹੋ ਜਾ ਤਿਆਰ ਹੋਣਾ।
ਹੋਈ ਤਾਂ ਜਾਨੀ ਆ ਜੀ, ਸਿਰ ਰਹਿੰਦਾ ਇਕੱਲਾ ਬਾਹੁਣ ਵਾਲਾ, ਸਿਰ ਵਾਲਾ।
ਵਿਚਾਰੀ ਉਡੀਕੀ ਜਾਂਦੀ ਹੋਣੀ ਉਹ।
ਐਡੀਆਂ ਕੀ ਬਾਹਾਂ ਆਕੜੀਆਂ ਨੇ ਤੁਹਾਡੀਆਂ, ਹੁਣ ਤਾਂ ਆ ਕੇ ਗਈ ਆ ਉਹ। ਡਿੱਕੀ ਜਾਂਦੀ ਆ। ਉਹ ਬਰਫੀ ਦਾ ਡੱਬਾ ਲਈ ਬੈਠੀ ਆ, ਤੁਹਾਨੂੰ ਵੀ ਤੁਸੀਂ ਕਾਲੇ ਹੋ ਖਾਣ ਨੂੰ।
ਉਹ ਬਾਹਰ ਹੀ ਖੜੀ ਹੋਣੀ ਉਹ ਵਿਚਾਰੀ, ਕਹਿੰਦੀ ਭਾਈ ਹੋਰੀ ਕਦੋਂ ਆਉਣਗੇ?
ਖੜੀ ਹੋਵੇ ਫਿਰ। ਤਿਆਰ ਤਾਂ ਹੋਣਾ ਹੀ ਆ ਮੈਂ ਹੁਣ, ਤਿਆਰ ਤਾਂ ਹੋ ਜਾ।
ਕਰੇ ਤਾਂ ਖੁਸ਼ ਹੋ ਕੇ ਵਗ ਜਾਇਆ ਕਰ, ਆਈ ਵਾਰੀ ਮੈਂ ਹੀ ਜਾਨਾ, ਕੀ ਸੋਚੂ ਉਹ ਵਿਚਾਰੀ, ਇਹ ਤਾਂ ਜਮੀ ਨਹੀਂ ਕਰਦੀ ਹੈਗੀ।
ਮੈਂ ਤਾਂ ਜਾਂਦੀ ਹੀ ਨਹੀਂ ਬਸ ਫਿਰ, ਤੁਸੀਂ ਹੀ ਵਗ ਜਾਓ ਹੁਣ ਵੀ।
ਆਕੜਨ ਵਾਲੀ ਕੀ ਗੱਲ ਹੈ ਇਹ ਚ?
ਹੋਰ ਫਿਰ ਕੀ ਗੱਲ ਹੈ, ਮੈਂ ਸਿਰ ਕਹੀ ਜਾਂਦੀ, ਮੇਰਾ ਸਿਰ ਰਹਿੰਦਾ ਬਾਹੁਣ ਵਾਲਾ, ਮੈਨੂੰ ਸਿਰ ਬਾਲਾਂ ਦੇ ਆ ਕੇ ਉੱਪਰ ਟੱਪਣ ਲੱਗ ਗਏ।
ਕਰੇ ਤਾਂ ਖੁਸ਼ ਦਿਲ ਨਾਲ ਵਗ ਜਾਇਆ ਕਰ।
ਮੇਰਾ ਨੀ ਉੱਥੇ ਜੀ ਕਰਦਾ ਖੁਸ਼ ਦਿਲ ਨਾਲ।
ਚੱਲ ਹੋ ਜਾ ਤਿਆਰ, ਛੇਤੀ ਕਰ।
ਜਿੱਦ ਕਰਕੇ ਲੈ ਜਾਣਾ। ਹੁਣ ਤਾਂ ਆ ਕੇ ਗਈ ਐ, ਐਵੇਂ ਨੀ ਸੋਚਦੀ ਹੈਗੀ ਵੀ ਕੰਮ ਧੰਦਾ ਕਰ ਲਾਂਦੇ ਉਹਨੂੰ ਕੋਈ ਘਰ ਦਾ। ਮੌਜਾਂ ਨਾਲ ਚੱਕਦੀ ਆ ਮੂੰਹ, ਤੀਜੇ ਦਿਨ ਕਰ ਦੂਗੀ ਫੋਨ। ਊਂ ਥੋੜੀ ਸੱਦਦੀ ਆ ਉਹ, ਪੈਸੇ ਤੱਕ ਮਤਲਬ ਹੋਊਗਾ ਵੀ ਆਊਗਾ ਚੱਲ ਪਹਿਲਾਂ ਡੁੱਕ ਕੇ ਲੈ ਗਈ, 500 ਤੋਂ ਘੱਟ ਤਾਂ ਦੇਣਾ ਹੀ ਨਹੀਂ, 500 ਦੇ ਜੂਗਾ। ਊਂ ਰਹਿ ਗਿਆ ਹੁਣ ਇਹਨਾਂ ਦਾ ਭੈਣ ਭਾਈਆਂ ਦਾ ਪਿਆਰ। ਦੇਖਦੇ ਆਂ, ਮੈਨੂੰ ਪਤਾ ਹੀ ਹੈ ਇਹਨਾਂ ਦੇ ਘਰ ਦਾ ਮਾਹੌਲ, ਜੇ ਨਾ ਗਈ ਤਾਂ ਇਹ ਆਕੜੂ। ਚੱਲ ਇੱਕ ਵਾਰੀ ਤਾਂ ਜਾ ਹੀ ਆਉਣੀ ਆ, ਦੇਖ ਕੇ ਆਉਣੀ ਆ ਕੀ ਮਾਹੌਲ ਹੈ। ਕੱਚਾ ਪਿਆ ਸਾਰਾ ਘਰ, ਆ ਗਏ ਇਹਨਾਂ ਦੇ। ਕਿੰਨਾ ਕਿੰਨਾ ਤਾਂ ਰੇਤਾ ਹੈਗਾ।
ਆ ਗਏ ਬਈ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਆ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ?
ਹਾਂ, ਤੁਸੀਂ ਤਾਂ ਬਾਹਲਾ ਹੀ ਟਾਈਮ ਲਾਤਾ, ਮੈਂ ਤਾਂ ਤੁਹਾਨੂੰ ਕਦੋਂ ਹੀ ਉਡੀਕੀ ਜਾਂਦੀ ਸੀ, ਤੜਕੇ ਦੀ ਉਡੀਕੀ ਜਾਂਦੀ ਆ ਵੀ ਹੁਣ ਵੀ ਆਏ, ਹੁਣ ਵੀ ਆਏ।
ਬਸ ਆਈਂ ਬਾਈ, ਕੰਮਾਂ ਕਾਰਾਂ 'ਚ ਲੇਟ ਹੋ ਗਿਆ।
ਇੱਥੇ ਬਹਿ ਜਾਓ ਬਈ ਮੰਜੇ ਤੇ।
ਮੰਜੇ ਤੇ?
ਹਾਂ ਭਾਬੀ, ਮੰਜੇ ਤੇ ਕੀ ਹੁੰਦਾ, ਨਵਾਂ ਕੱਪੜਾ ਲਾਇਆ ਹੈਗਾ।
ਆ ਜਾ।
ਕਿਉਂ, ਕੋਈ ਚੇਅਰ ਨਹੀਂ ਹੈਗੀ ਤੁਹਾਡੇ?
ਓਏ ਆ ਜਾ, ਚੇਅਰ ਨੂੰ ਕੀ ਹੁੰਦਾ, ਆ ਜਾ, ਬਹਿ ਜਾ ਉਰੇ।
ਲੈ ਮੰਜੇ ਤੇ ਬੈਠਾਂਗੇ ਜੀ ਹੁਣ।
ਬਹਿ ਜਾ, ਬਹਿ ਜਾ।
ਭਾਬੀ ਲਿਆਉਣ ਵਾਲੀਆਂ ਨੇ ਕੁਰਸੀਆਂ ਬਸ ਊਈਂ।
ਕਿਉਂ ਹੈ ਨਹੀਂ ਤੁਹਾਡੇ ਕੁਛ?
ਉਹ ਤੂੰ ਤਾਂ ਯਾਰ ਆਉਣ ਸਾਰ ਹੀ ਬੋਲਣ ਲੱਗ ਗਈ, ਮਾੜਾ ਮੋਟਾ ਕੋਈ ਗੱਲਬਾਤ ਤਾਂ ਕਰ ਲੈ, ਕੋਈ ਹਾਲ ਚਾਲ ਪੁੱਛ ਲੈ।
ਲੈ ਇੰਨੀ ਤਾਂ ਇਹਨੂੰ ਇੱਜ਼ਤ ਹੋਣੀ ਚਾਹੀਦੀ ਹੈ ਜੀ ਵੀ ਮੇਰੇ ਭੈਣ ਭਰਾ ਭਰਾ ਤੇ ਭਰਜਾਈ ਆਏ ਨੇ।
ਤੇ ਕੁਰਸੀਆਂ ਨਾਲ ਕੀ ਜ਼ਿਆਦਾ ਬੈਠਿਆ ਜਾਂਦਾ? ਰੋਜ਼ ਹੀ ਕੁਰਸੀਆਂ ਤੇ ਬੈਠਦੇ ਆ।
ਉਹੀ ਬਸ ਭਾਬੀ, ਕੋਈ ਸਾਨੂੰ ਸੁਭਾਅ ਵੀ ਨਹੀਂ ਹੈਗਾ, ਬਸ ਉਰੇ ਹਵਾ ਚੱਲਦੀ ਹੁੰਦੀ, ਉਰੇ ਮੰਜਾ ਡਾਹ ਕੇ ਬਹਿ ਜਾਂਦੇ ਆਂਗੇ ਬਸ।
ਹਵਾ 'ਚ ਹੀ ਬੈਠੇ ਰਹਿਣੇ ਬਸ।
ਹੁਣ ਜਿਵੇਂ ਪਿੰਡਾਂ ਵਾਲਾ ਮਾਹੌਲ ਆ, ਉਵੇਂ ਹੀ ਹੋਊਗਾ। ਕੋਈ ਗੱਲ ਨੀ।
ਦੇਖ ਲਓ।
ਹੋਰ ਬਈ, ਕੰਮ ਕਾਰ ਵਧੀਆ ਚੱਲਦਾ?
ਹਾਂ ਬਈ, ਵਧੀਆ ਚੱਲਦਾ। ਆਪਣੇ ਸਾਰੇ ਵਧੀਆ?
ਹਾਂ, ਠੀਕ ਨੇ ਬਈ ਸਾਰੇ।
ਭਾਜੀ ਨਹੀਂ ਦਿਖਦੇ ਹੈਗੇ, ਭਾਜੀ ਕਿੱਧਰ ਗਏ ਆ?
ਉਹ ਤਾਂ ਖੇਤ ਗਏ ਹੋਏ ਆ।
ਉਹ ਤਾਂ ਤੜਕੇ ਹੀ ਵਗ ਜਾਂਦੇ ਨੇ ਖੇਤ, ਆਥਣੇ ਆਉਂਦੇ ਨੇ।
ਬੱਚੇ ਵੀ ਨਹੀਂ ਦਿਖਦੇ ਹੈਗੇ।
ਉਹ ਪੜਨ ਗਈ ਹੋਈ ਹੈ ਗੁੜੀਆ ਸਕੂਲ।
ਲੈ ਦੇਖ ਲਓ ਸਿਆਣਪ ਇਹਦੀ, ਕਦੋਂ ਦੇ ਆਏ ਆ, ਕੋਈ ਪਾਣੀ ਨਹੀਂ, ਕੋਈ ਕੋਲਡ ਡਰਿੰਕ ਨਹੀਂ, ਕੁਛ ਤਾਂ ਲਿਆ ਕੇ ਦੇ ਦੇ।
ਓਹੋ ਭਾਬੀ, ਮੈਂ ਤਾਂ ਤੁਹਾਡੇ ਚਾਅ ਚ ਹੀ ਭੁੱਲ ਗਈ, ਮੈਂ ਲਿਆਉਣੀ ਆ ਪਾਣੀ, ਕੋਈ ਨਾ।
ਦੇਖ ਲਓ, ਅੱਗੇ ਚੱਲੋ ਭੈਣ ਕੋਲ।
ਓਏ ਤੂੰ ਮਾੜਾ ਮੋਟਾ ਤਾਂ ਦੇਖ ਲਿਆ ਕਰ
ਕੀ ਦੇਖਾਂ ਜੀ?
ਵੀ ਕੁੜੀ ਦੇ ਘਰੇ ਆਇਆ, ਤੈਨੂੰ ਕੀ ਅੱਚ ਵੀ ਲੱਗੀ ਆ ਪਾਣੀ ਪੀਣ ਦੀ, ਠੰਡੇ ਪੀਣ ਦੀ।
ਲੈ ਇੰਨਾ ਤੈਨੂੰ ਪਤਾ ਹੀ ਹੈ ਵੀ ਪਹਿਲਾਂ ਰਿਸ਼ਤੇਦਾਰ ਆਉਂਦਾ ਜਦੋਂ ਪਾਣੀ ਫੜਾਉਣਾ ਚਾਹੀਦਾ ਹੈ।
ਉਹ ਪਤਾ ਤਾਂ ਹੈਗਾ ਭੈਣਾਂ ਨੂੰ ਆਪਦੇ ਭਾਈ ਆਇਆਂ ਦਾ ਚਾਈ ਇੰਨਾ ਚੜ ਜਾਂਦਾ, ਹੁਣ ਤਾਂ ਭੁੱਲ ਗਈ ਵਿਚਾਰੀ ਉਹ।
ਬਰਾਬਰ ਬਹਿ ਗਈ ਮੰਜੇ ਤੇ ਚੜ ਕੇ। ਅੱਛਾ ਭੁੱਲ ਗਈ, ਦੇਖਦੇ ਹਾਂ ਚਾਅ ਦਾ, ਜਦੋਂ ਚਾਅ ਇੰਨਾ ਹੁੰਦਾ ਉਹਦੀ ਪਾਣੀ ਤਾਂ ਪਹਿਲਾਂ ਫੜਾਉਂਦੀ ਲਿਆ ਕੇ।
ਪਾਣੀ ਫਿਰ ਵਿਚਾਰੀ ਨੂੰ ਆਇਆ ਵੀ ਘਰ ਦੀ ਸੁੱਖ ਸਾਂਦ ਤਾਂ ਪੁੱਛ ਲਾਂ, ਤੈਨੂੰ ਤਾਂ ਆਪਦੀ ਲੱਗੀ ਰਹਿੰਦੀ ਐ। ਮਾੜਾ ਮੋਟਾ ਠੰਡਾ ਰੱਖ ਦਿਮਾਗ, ਨਾਲੇ ਐਨਕਾਂ ਲਾ ਦੇ, ਬੁਰੀਆਂ ਲੱਗਦੀਆਂ ਨੇ। ਬਾਹਰ ਅੰਦਰ ਦਾ ਚੱਲਦਾ, ਇਹਨਾਂ ਦੇ ਘਰ ਦਾ ਮਾਹੌਲ ਹੋਰ ਹੈ, ਦੇਸੀ ਮਾਹੌਲ ਇੱਥੇ ਦੇਸੀ ਬਣ ਜਾ।
ਫਿਰ ਮੈਂ ਕੀ ਕਰਾਂ ਜੇ ਘਰ ਦਾ ਮਾਹੌਲ ਹੋਰ ਹੈ ਇਹਨਾਂ ਦਾ।
ਉਹ ਦੇਖਣ ਨੂੰ ਬੁਰੀਆਂ ਲੱਗਦੀਆਂ ਨੇ, ਤੈਨੂੰ ਪਹਿਲਾਂ ਰੋਕਿਆ ਮੈਂ ਕਦੇ?
ਅੱਛਾ ਚੱਲ ਜੇ ਜਿੱਦ ਜੀ ਕਰਦੇ ਹੋ ਲਾ ਦੇਣੀ ਆ।
ਜਿੱਦ ਕਰਨਾ ਹੀ ਗੱਲ ਆ, ਪੜ੍ਹੀ ਲਿਖੀ ਆ, ਮਾੜਾ ਮੋਟਾ ਆਪਦਾ ਦਿਮਾਗ ਵੀ ਵਰਤ ਲਿਆ ਕਰ।
ਹੋਰ ਜਿੱਦ ਤਾਂ ਕਰੀ ਜਾਂਦੀ ਆ। ਗਰਮੀ 'ਚ ਤਾਂ ਬਿਠਾਤਾ ਇੰਨੀ 'ਚ।
ਭੈਣ ਨੂੰ ਤਾਂ ਮੈਨੂੰ ਹਲਕੀ ਕੁੱਤੀ ਵਾਂਗੂ ਪੈ ਜਾਂਦੀ ਐ, ਆਪ ਵੀ ਹਿਸਾਬ ਲਾ ਲਾ। ਨਾਲੇ ਹੁਣ ਜਦੋਂ ਆਈ ਵਿਚਾਰੀ ਚੁੱਪ ਕਰਕੇ, ਜੇ ਤਾਂ ਕੋਈ ਕੰਮ ਦੀ ਗੱਲ ਪੁੱਛਣੀ ਹੋਈ ਤਾਂ ਕਰ ਲਈ, ਨਹੀਂ ਭਕਾਈ ਨਾ ਕਰੀ।
ਅੱਛਾ ਮੈਂ ਪਕਾਈ ਕਰਦੀ ਆ।
ਭਕਾਈ ਇਹ ਹੋਰ ਆਉਣ ਸਾਰ ਮਗਰ ਪੈ ਗਈ, ਪਾਣੀ ਨੀ ਲਿਆਂਦਾ, ਚਾਹ ਨਹੀਂ ਲਿਆਂਦੀ।
ਤੇ ਫਿਰ ਉਹਨੂੰ ਇੰਨਾ ਤਾਂ ਪਤਾ ਹੀ ਸੀਗਾ ਵੀ ਆਏ ਨੇ ਪਾਣੀ ਫੜਾਵਾਂ ਮੈਂ, ਕੋਈ ਚੇਅਰ ਵਗੈਰਾ ਰੱਖਣੀ ਸੀ, ਮੰਜੇ ਤੇ ਬਿਠਾਤਾ।
ਉਹ ਚੇਅਰ ਨੂੰ ਤੈਨੂੰ ਕਿੰਨੇ ਵਾਰੀ ਸਮਝਾਈ ਇਹ ਗੱਲ ਵੀ ਮਾਹੌਲ ਵੀ ਦੇਖਦੇ ਹੁੰਦੇ ਨੇ, ਹਰੇਕ ਦੇ ਘਰ ਦਾ ਅੱਡੋ ਅੱਡਾ।
ਲੱਖ ਦਿੱਤਾ, ਕੁਰਸੀ ਨਹੀਂ ਰੱਖ ਸਕਦੀ ਸੀ ਇੱਥੇ।
15 ਲੱਖ ਕੁੜੀ ਨੂੰ ਤਾਂ ਨਹੀਂ ਦਿੱਤਾ, ਇਹਦੇ ਸਹੁਰਿਆਂ ਨੂੰ ਦਿੱਤਾ,
ਹੋਰ ਕਿਹਨੂੰ ਦਿੱਤਾ? ਲੈ
ਅਗਲੇ ਨੇ ਆਪਦੀ ਕਬੀਲਦਾਰੀ 'ਚ ਵਰਤ ਲਏ ਹੋਣਗੇ।
ਫਿਰ ਉਹ ਤਾਂ ਆਪਾਂ ਕੋਈ ਨਹੀਂ ਕੁਛ ਕਰ ਸਕਦੇ।
ਉਹ ਫਿਰ ਹੁਣ ਕੁੜੀ ਨੂੰ ਥੋੜੀ ਤੂੰ ਧੱਕਾ ਕਰੀ ਜਾਣਾ ਉਹਦੇ ਨਾਲ,
ਚੱਲ ਚੰਗਾ, ਮੇਰੇ ਨਾਲ ਬਹਿਸ ਹੋਣਾ ਲੱਗ ਗਈ ਬਹਿਸਣ।
ਤਾਂ ਹੀ ਤਾਂ ਮੈਂ ਤੈਨੂੰ ਲੈ ਕੇ ਨਹੀਂ ਆਉਂਦਾ ਹੁੰਦਾ।
ਮੈਂ ਆਉਂਦੀ ਵੀ ਨਹੀਂ ਸੀ ਇੱਥੇ, ਕੱਚੇ 'ਚ ਲਿਆ ਕੇ ਬਿਠਾਤਾ ਇੱਥੇ, ਨਾ ਕੋਈ ਪੱਖਾ ਨਾ ਕੋਈ ਏਸੀ।
ਪੱਖੇ ਏਸੀ ਨੂੰ ਵਧੀਆ ਮੌਸਮ, ਠੰਡੀ ਹਵਾ ਚੱਲੀ ਜਾਂਦੀ ਆ, ਕਿਧਰੇ ਨਹੀਂ ਤੇਰੇ ਪੈਰ ਲਿਬੜਦੇ ਕੱਚੇ ਨੂੰ।
ਆ ਸਾਰੇ ਸੈਂਡਲ ਲਿਬੜ ਗਏ ਰੇਤੇ ਨਾਲ।
ਕੋਈ ਨਾ, ਨਾਲੇ ਹੁਣ ਆਊਗੀ ਭੈਣ, ਐਵੇਂ ਭਕਾਈ ਜਿਹੀ ਨਾ ਮਾਰੀ, ਠੀਕ ਹੈ? ਚੁੱਪ ਕਰਕੇ ਜਿਹੜਾ ਕੁਛ ਖਵਾਉਣ ਪਿਆਉਣਗੇ ਖਾ ਪੀ ਲਈ।
ਮੈਥੋਂ ਨਹੀਂ ਰਿਹਾ ਜਾਂਦਾ ਜੀ, ਜਿਹੜਾ ਗੱਲ ਕਹਿਣੀ ਹੈ ਮੈਂ ਤਾਂ ਉਹ ਤਾਂ ਕਹਿਣੀ ਓ ਆ।
ਉਹ 10 ਮਿੰਟ ਲੋਤਰੋ ਬੰਦ ਰੱਖ ਲੇਂਗੀ, ਕੋਈ ਫਰਕ ਪੈ ਜੂ ਤੈਨੂੰ?
ਮੇਰੀ ਨੀ ਲੁਤਰੋ ਬੰਦ ਰਹਿੰਦੀ, ਤੁਸੀਂ ਰੱਖ ਲਓ ਆਪਦੀ ਲੁਤਰੋ ਬੰਦ।
ਜੇ ਤੂੰ ਉਰੇ ਜਲੂਸ ਕੱਢਣਾ, ਘਰੇ ਜਾ ਕੇ ਜਲੂਸ ਕੱਢੂੰਗਾ ਮੈਂ, ਭਕਾਈ ਨਾ ਮਾਰੀ।
ਕੱਢ ਲਿਓ, ਕੱਢ ਲਿਓ।
ਹੁਣ ਤੂੰ ਮੇਰੀ ਭੈਣ ਨੂੰ ਮਿਲਣਾ ਹੀ ਕੋਈ ਤਾਂ ਦਿਲ ਦਿਖਾਉਣਾ ਹੀ ਹੈ।
ਅਕਲ ਨਹੀਂ ਹੈਗੀ ਉਹਨੂੰ ਫਿਰ। 15 ਮਿੰਟ ਹੋ ਗਏ ਆਇਆਂ ਨੂੰ।
ਆ ਆਉਂਦੀ ਹੈ ਚੱਕੀ ਸਟੀਲ ਦੇ ਭਾਂਡੇ।
ਲੈ ਭਾਬੀ ਪਾਣੀ।
ਵਗੈਰਾ।
ਨਾ ਤੁਹਾਡੇ ਕੱਚ ਦੇ ਗਲਾਸ ਨਹੀਂ ਸੀਗੇ?
ਹੈਗੇ ਸੀ ਭਾਬੀ, ਫੁੱਟ ਗਏ ਉਹ।
ਫੁੱਟ ਗਏ, ਫਿਰ ਹੋਰ ਵੀ ਮੰਗਾ ਸਕਦੇ ਹੋ।
ਬਸ ਮੁੜ ਕੇ ਲਿਆ ਕੇ ਨਹੀਂ ਦਿੱਤੇ, ਇੱਕ ਦੋ ਵਾਰੀ ਕਿਹਾ ਸੀ ਉਹਨਾਂ ਨੂੰ ਵੀ ਲਿਆ ਦਿਓ।
ਹਾਏ, ਪਾਣੀ ਕਿਹੋ ਜਿਹਾ ਤੁਹਾਡਾ? ਆਰੋ ਨਹੀਂ ਲਵਾਇਆ ਹੋਇਆ ਤੁਸੀਂ ਨੇ?
ਕਿਉਂ ਨਾ, ਟੂਟੀ ਦਾ ਹੈਗਾ ਭਾਬੀ।
ਮੈਥੋਂ ਨਹੀਂ ਪੀਤਾ ਜਾਂਦਾ ਭਾਈ ਇਹ ਪਾਣੀ।
ਪੀ ਲਓ ਭਾਬੀ, ਐਂ ਕੀ ਹੁੰਦਾ ਥੋੜਾ ਜਿਹਾ।
ਨਾ, ਮੈਥੋਂ ਨਹੀਂ।
ਚੱਲ ਕੋਈ ਨਾ ਬਾਈ, ਪੀ ਕੇ ਆਈਏ ਪਾਣੀ ਤੇ ਇਹ। ਹੋਰ ਦੱਸੋ ਬਾਈ, ਹੋਰ ਸੁਣਾਓ, ਕਿਵੇਂ ਰਹਿੰਦੇ ਨੇ ਤੁਹਾਡੇ ਸਹੁਰਾ ਪਰਿਵਾਰ, ਕਿਵੇਂ ਰਹਿੰਦਾ ਸਾਰਾ?
ਠੀਕ ਨੇ ਬਈ, ਵਧੀਆ ਬਸ।
ਹੂੰ ਹੂੰ। ਹੋਰ ਦੱਸੋ ਬਾਈ, ਕਿਵੇਂ ਚੱਲਦਾ ਕੰਮ ਕਾਰ?
ਵਧੀਆ ਚੱਲਦਾ ਬਈ, ਬਸ ਜਿੰਨੇ ਕੁ ਦੀ ਫਸਲ ਹੁੰਦੀ ਆ ਓਨੇ ਕੁ ਉਹ ਐਂ ਹੁੰਦਾ ਵੀ ਹੁਣ ਉੱਤਰ ਜਾਣਗੇ ਪਾਣੀਆਂ ਦੇ, ਓਨੇ ਕੁ ਫੇਰ ਨਿਕਲ ਆਉਂਦੇ ਨੇ।
ਖੇਤੀ ਤਾਂ ਹੀ ਹੈ ਬਾਈ, ਆਪਦਾ ਪਰਡਾ ਜੀ ਪੂਰਾ ਹੁੰਦਾ, ਕਾਹਨੂੰ ਬਚਦੇ ਬੁਚਦੇ ਨੇ, ਔਖੀ ਬਥੇਰੀ ਆ।
ਹੋਰ ਬਈ ਕੰਮ ਕਾਰ ਵਧੀਆ ਚੱਲੀ ਜਾਂਦਾ?
ਹਾਂ ਬਾਈ, ਵਧੀਆ ਚੱਲਦਾ।
ਵਧੀਆ ਕਾਹਦੇ ਨਾਲ? ਤੀਜੇ ਦਿਨ ਤਾਂ ਤੂੰ ਫੋਨ ਕਰਦਾ ਨੀ ਆ। ਹੁਣ ਹਜੇ ਜਾ ਕੇ ਆਈ ਸੀ ਰੱਖੜੀ ਨੂੰ, ਹੁਣ ਫੇਰ ਫੋਨ ਕਰਤਾ ਵੀ ਆ ਜਾਓ, ਮੈਨੂੰ ਮਿਲ ਜਾਓ। ਕੰਮ ਕਿੱਥੇ ਚੱਲਣ ਦਿੰਨੀ ਆ ਤੂੰ? ਕੀ ਤੇਰੀਆਂ ਬਾਹਾਂ ਆਕੜੀਆਂ ਹੁੰਦੀਆਂ ਨੇ, ਇੰਨਾ ਛੇਤੀ ਬੁਲਾ ਲੈਣੀ ਆ?
ਓਏ ਮੋਹ ਕਰਦੀ ਆ ਭੈਣ, ਤਾਂ ਬੁਲਾ ਲੈਂਦੀ ਆ।
ਭਾਬੀ ਹੋਰ ਕਿਹਨੂੰ ਫੋਨ ਕਰੂੰ ਮੈਂ, ਸੋਨੂੰ ਹੀ ਕਰੂੰ।
ਕਿਉਂ, ਤੇਰੇ ਸਹੁਰਿਆਂ ਬਣੀ ਰਿਸ਼ਤੇਦਾਰ ਹੈ ਨਹੀਂ ਤੁਹਾਡੇ ਕੋਈ? ਇੱਧਰ ਵੀ ਰਿਸ਼ਤੇਦਾਰ ਹੈਗੇ ਹੀ ਨੇ ਸਾਰੇ।
ਸਹੁਰਿਆਂ ਨਾਲ ਤਾਂ ਸਹੁਰਿਆਂ ਦੀਆਂ ਰਿਸ਼ਤੇਦਾਰੀਆਂ ਨੇ, ਹੁਣ ਪੇਕਿਆਂ ਨਾਲ ਤਾਂ ਅੱਡੀ ਮੋਹ ਹੁੰਦਾ ਹੈ।
ਮੈਂ ਕਿੰਨਾ ਕੁ ਜਾਂਦੀ ਆ ਮੇਰੇ ਪੇਕੇ, ਨਾ ਮੈਂ ਉਹਨਾਂ ਨੂੰ ਕਦੇ ਸੱਦਿਆ। ਕੰਮ ਮਤਲਬ ਆਉਣੇ ਜਾਂਦੇ ਆ, ਐਂ ਥੋੜੀ ਆ ਵੀ ਤੀਜੇ ਦਿਨ ਚੱਕਿਆ ਮੂੰਹ ਫੋਨ ਕਰਤਾ।
ਤੇਰੀ ਬਣਦੀ ਨੀ ਘੱਟ ਆ, ਤਾਂ ਕਰਕੇ ਤੂੰ ਮੋਹ ਘੱਟ ਕਰਦੀ ਆ, ਤਾਂ ਸਾਦੀ ਨੀ ਹੈਗੀ।
ਅੱਛਾ, ਸਾਡੀ ਘੱਟ ਬਣਦੀ ਆ?
ਹਾਂ।
ਅੱਛਾ, ਮੈਂ ਜਾਣਦੀ ਆ ਜਾਂ ਮੇਰਾ ਭਰਾ ਜਾਣਦਾ ਵੀ ਸਾਡੀ ਕਿੰਨੀ ਬਣਦੀ ਆ, ਠੀਕ ਆ? ਕੰਮ ਮਤਲਬ ਹੀ ਹੁੰਦਾ।
ਚੱਲ ਚੰਗਾ, ਮੈਨੂੰ ਬੋਲੀ ਜਾ।
ਸੱਚੀ ਗੱਲ ਕਹੇ ਨਾ ਤੇ ਮਿਰਚਾਂ ਲੜ ਜਾਂਦੀਆਂ ਨੇ।
ਉਹ ਤੂੰ ਕਿਉਂ ਕੁੜੀ ਨੂੰ ਬੋਲੀ ਜਾਂਦੀ ਆ? ਤੈਨੂੰ ਪਹਿਲਾਂ ਵੀ ਮੈਂ ਸਮਝਾਇਆ।
ਇੰਨੀ ਤੈਨੂੰ ਅਕਲ ਹੈਗੀ ਆ ਜੀ ਫਿਰ।
ਫਿਰ ਤੂੰ ਨਾ ਆਉਂਦੀ।
ਮੈਂ ਤਾਂ ਆਉਂਦੀ ਨਹੀਂ ਸੀ।
ਚੱਲ ਕੋਈ ਨਾ ਬਈ, ਤੁਸੀਂ ਕਾਹਨੂੰ ਲੜਦੇ ਹੋ?
ਲੜਾ ਤਾਂ ਰਹੀਆਂ ਸਾਨੂੰ, ਹੋਰ ਕੀ ਆ।
ਚੱਲ ਛੱਡੋ, ਕੋਈ ਨਾ। ਭਾਜੀ ਕਦੋਂ ਕੁ ਆਉਣਗੇ ਬਾਈ?
ਉਹ ਤਾਂ ਬਈ ਹੱਥ ਨੂੰ ਹੋ ਜੂਗਾ, ਹੱਥ ਨਹੀਂ ਹੋ ਜੂਗਾ।
ਆਹ ਦੇਖ ਲਓ, ਹੱਥ ਨਹੀਂ ਆਉਣਗੇ। ਇੱਕ ਦੱਸਿਆ ਨਹੀਂ ਕਿ ਉਹੀ ਨਹੀਂ ਆਉਂਦਾ ਉਹ।
ਨਾ ਭਾਬੀ, ਫਿਰ ਉਹ ਬੰਦਾ ਪੁੱਛਿਆ ਹੋਇਆ ਸੀ ਦਿਹਾੜੀਆ, ਉਹ ਫਿਰ ਕੱਲਾ ਕਰਦਾ ਨਹੀਂ ਹੈਗਾ ਕੰਮ।
ਕਰ ਲੈਂਦਾ ਜਿਹੜਾ ਤੁਹਾਡਾ ਨੌਕਰ ਹੈਗਾ ਸੀ ਆਪੇ, ਉਹ ਤਾਂ ਆਉਣਾ ਸੀ ਉਹਨੇ ਤਾਂ ਵੀ ਆਉਣਗੇ ਉਹ। ਕਿ ਕੁਛ ਆਏ ਹੋ ਗਏ ਵੀ ਕਿਤੇ ਖਾਣ ਪੀਣ ਨੂੰ ਨਾ ਲਿਆਉਣਾ ਪੈ ਜੇ ਉਹਨੂੰ।
ਲੈ ਖਾਣ ਪੀਣ ਨੂੰ ਦੱਸ ਭਾਬੀ ਕੀ ਚਾਹੀਦਾ, ਮੈਂ ਉਹੀ ਲਿਆ ਦੂੰ।
ਤੂੰ ਖਾਣ ਪੀਣ ਦੀ ਭੁੱਖੀ ਆ ਕਿ ਖਾਣ ਪੀਣ ਹੀ ਆਈ ਆ?
ਪਹਿਲਾਂ ਤੂੰ ਕੋਲਡ ਡਰਿੰਕ ਲਿਆ ਕੇ ਦੇਤਾ। ਆਪਾਂ ਕਿੰਨੀ ਇੱਜ਼ਤ ਕਰਦੇ ਆ ਇਹਨਾਂ ਦੀ ਘਰ ਗਿਆਂ ਦੀ।
ਹੁਣ ਗੱਲਾਂ ਹੀ ਕਰੀ ਜਾਵੇਂਗੀ, ਕੋਈ ਠੰਡਾ ਠੁੰਡਾ ਵੀ ਮੰਗਾ ਕੇ ਦੇ ਦੇ, ਨਾ ਕੋਈ ਚਾਹ ਨਾ ਪਾਣੀ।
ਠੰਡਾ ਤਾਂ ਭਾਬੀ ਬਾਹਰ ਪੁੱਛ ਲੈਂਦੀ ਹਾਂ ਮੈਂ ਕਿਸੇ ਜਵਾਕ ਨੂੰ ਜੇ ਵਗ ਗਿਆ ਦੁਕਾਨ ਤੇ। ਉਹ ਤਾਂ ਹੁਣ ਖੇਤ ਨੇ, ਮੈਂ ਤਾਂ ਮੰਗਾਇਆ ਨਹੀਂ ਹੈਗਾ ਪਹਿਲਾਂ।
ਕੋਈ ਨਾ ਬਈ, ਚਾਹ ਬਣਾ ਲਿਓ ਜਿਹੜੀ ਤੁਸੀਂ ਗੁੜ ਵਾਲੀ ਚਾਹ ਬਣਾਉਣੇ ਹੁੰਦੇ ਹੋ, ਇੰਨੀ ਤਾਂ ਵਧੀਆ ਹੁੰਦੀ ਆ ਉਹ।
ਜਿਹੋ ਜਿਹਾ ਪਾਣੀ
ਠੰਡਿਆਂ ਦਾ ਕੀ ਹੈ?
ਚੱਲ ਮੈਂ ਚਾਹ ਬਣਾ ਲਿਆਉਂਦੀ।
ਜਿਹੋ ਜਿਹਾ ਪਾਣੀ ਪੀ ਲਿਆ ਹੋਏ ਜੀ ਚਾਹ ਬਣਾ ਦੂਗੀ ਇਹ।
ਤੇ ਚੁੱਪ ਕਰੇਂਗੀ ਕਿ ਨਹੀਂ? ਘਰੇ ਜਾ ਕੇ ਬੋਲ ਪਈ ਜਿਹੜਾ ਕੁਝ ਬੋਲਣਾ ਹੋਇਆ, ਇੱਥੇ ਜ਼ਰੂਰੀ ਹੈ ਬੋਲਣਾ?
ਇਸੇ ਨਹੀਂ ਸੁਣਾਉਣੀਆਂ ਨੇ ਗੱਲਾਂ, ਹੋਰ ਕਿਹਨੂੰ ਸੁਣਾਵਾਂ ਜਦੋਂ ਕਰ ਰਹੀ ਹੈ ਇਹ।
ਉਹ ਨਹੀਂ ਸਾਰੇ ਇਹਦਾ ਕੁੜੀ ਘਰ 'ਚ ਚੱਲਦੀ ਨਹੀਂ ਹੈਗੀ।
ਚੱਲਦੀ ਨਹੀਂ, ਚਲਾਵੇ ਫਿਰ। ਚੱਲਦੀ ਕਿਉਂ ਨਹੀਂ ਹੈਗੀ ਇਹਦੀ?
ਅੱਛਾ, ਜੇ ਤੇਰੀ ਚੱਲਦੀ ਇਹਦਾ ਮਤਲਬ ਇਹਦੀ ਵੀ ਚੱਲੇ। ਮਾੜੀ ਗੱਲ ਆ ਬੁੜੀਆਂ ਦੀ ਘਰੇ ਚੱਲਣੀ। ਚੰਗੀ ਗੱਲ ਆ ਵਿਚਾਰੀ ਬੋਲਦੀ ਨਹੀਂ ਹੈਗੀ, ਮੈਂ ਤਾਂ ਵਧੀਆ ਮੰਨਦਾ ਇਹ ਗੱਲ ਨੂੰ।
15 ਲੱਖ ਦਿੱਤਾ, ਬੋਲ ਸਕਦੀ ਹੈ, ਬੋਲਣ ਦਾ ਹੱਕ ਬਣਦਾ ਹੈ। ਛਿੱਤਰ ਮਾਰ ਕੇ ਦੋ ਉਹਨਾਂ ਦੇ ਮੰਗਵਾ ਸਕਦੀ ਹੈ ਉਹਨਾਂ ਤੋਂ ਕੁਛ ਵੀ।
ਕੋਈ ਪਿੰਡਾਂ ਦਾ ਮਾਹੌਲ ਅੱਡ ਹੁੰਦਾ, ਸਮਝਦੀ ਕਿਉਂ ਨਹੀਂ?
ਨੌਕਰਾਣੀ ਨਹੀਂ ਲੱਗੀ ਹੈਗੀ ਵੀ ਇਹ ਇਹਨਾਂ ਥੱਲੇ ਨੌਕਰਾਣੀ ਬਣ ਕੇ ਕੰਮ ਕਰੂਗੀ।
ਐਵੇਂ ਨਾ ਬੋਲੀ ਆ, ਤੈਨੂੰ ਕਿੰਨੇ ਵਾਰੀ ਪਿਆਰ ਨਾਲ ਕਹਿ ਤਾ ਭੈਣਾਂ ਵਿੱਚ।
ਬਈ ਤੁਸੀਂ ਇੰਨੇ ਕਰੋ ਗੱਲਾਂ, ਮੈਂ ਮਾੜਾ ਜਿਹਾ ਬਾਹਰ ਕੇ ਦੇਖਿਆ ਮੈਂ ਕੋਈ ਜਵਾਕ ਹੋਵੇ ਕੀ ਆ।
ਕਾਹਦੇ ਵਾਸਤੇ ਬਈ?
ਠੰਡਾ ਮੰਗਾ ਦਿੰਦੀ ਬਈ, ਮੈਂ ਉਹਨਾਂ ਤੋਂ ਮੰਗਾਉਣਾ ਭੁੱਲ ਗਈ ਮੈਂ, ਖੇਤ ਗਏ ਨੇ ਹੁਣ, ਹੋਰ ਕੋਈ ਹੈ ਨਹੀਂ।
ਕੋਈ ਨਾ ਰਹਿਣ ਦੋ ਬਈ, ਇਹ ਤਾਂ ਪੰਮੀ ਨੇ ਵੈਸੇ ਹੀ ਕਹਿ ਤਾ, ਕੋਈ ਗੱਲ ਨਹੀਂ।
ਵੈਸੇ ਕਿਉਂ ਕਹਤਾ? ਪਹਿਲਾਂ ਖਾਰੇ ਵਰਗਾ ਪਾਣੀ ਦੇਤਾ, ਮੰਗਵਾ ਲਾਂਦੇ, ਪਿਆਸ ਲੱਗੀ ਪਈ ਆ।
ਹੁਣ ਕੁੜੀ ਕਿੱਥੋਂ ਜਾਊਗੀ ਵਿਚਾਰੀ, ਜਵਾਕ ਕੋਈ ਹੋਣਾ ਨਹੀਂ, ਪੜ੍ਹਨ ਗਏ ਨੇ ਸਾਰੇ, ਉਹਨੂੰ ਕਿਉਂ ਤੰਗ ਕਰਦੇ ਆ ਬਾਈ? ਕੋਈ ਗੱਲ ਨਹੀਂ, ਤੁਸੀਂ ਚਾਹ ਹੀ ਲਿਆਓ, ਚਾਹ ਬਹੁਤ ਵਧੀਆ ਬਣਾਉਣੇ ਹੁੰਦੇ ਹੋ, ਉਹੀ ਲਿਆਓ ਬਸ। ਬਾਹਲਾ ਗੁੱਸਾ ਨਾ ਕਰੋ, ਇਹ ਤਾਂ ਸੁਭਾਅ ਹੀ ਐਂ ਬੋਲਣ ਦਾ, ਬਾਹਲਾ ਨਾ ਦਿਲ ਤੇ ਗੱਲ ਲਾਓ, ਚਾਹ ਲਿਆਓ, ਕੋਈ ਗੱਲ ਨੀ।
ਚੱਲ ਫਿਰ ਭਾਬੀ ਮੈਂ ਚਾਹ ਬਣਾ ਲਿਆਉਣੀ ਆ।
ਨਾ ਤੂੰ ਮੈਨੂੰ ਦੱਸ, ਮੈਂ ਕਿੰਨਾ ਕੁ ਐਂ ਸਮਝਾਊਂਗਾ ਉਹਨੂੰ ਵੀ ਗੁੱਸੇ ਵੀ ਹੈ ਤਾਂ ਸੁਭਾਅ ਇਹਦਾ ਇਹੋ ਜਿਹਾ, ਸੁਭਾਅ ਇਹਦਾ ਇਹੋ ਜਿਹਾ। ਅੱਜ ਦਾ ਦਿਨ ਚੁੱਪ ਰਹਿ ਜਾਏਗੀ, ਅੱਜ ਦਿਨ ਚੁੱਪ ਰਹਿ ਜਾਏਗੀ, ਫਰਕ ਪੈ ਜਾਊਗਾ ਕੋਈ?
ਗੁੱਸਾ ਚਾਹੇ ਕੁਛ ਮਰਜ਼ੀ ਆ, ਗੱਲ ਮੂੰਹ ਤੇ ਕਹੂੰ ਮੈਂ ਤਾਂ ਜਿਹੜੀ ਗੱਲ ਹੈਗੀ ਆ, ਬੁਰੀ ਲੱਗੇ ਉਹਨੂੰ ਚਾਹੇ ਵਧੀਆ ਲੱਗੇ।
ਫਿਰ ਉਹਦੇ ਤਾਂ ਨਹੀਂ ਸਾਰੇ
ਉਹਦੇ ਕਹਿ ਦਿੰਦੀ
ਉਹਨਾਂ ਨੂੰ ਭਾਜੀ ਨੂੰ ਚਾਹੀਦਾ ਵੀ ਦੱਸਿਆ ਭੈਣ ਨੇ ਵੀ ਆਉਣਗੇ, ਕੁਛ ਲਿਆ ਕੇ ਰੱਖ ਦਿੰਦਾ।
ਨਾ, ਜਦੋਂ ਰਿਸ਼ਤਾ ਕੀਤਾ ਉਦੋਂ ਕਹਿੰਦੀ ਮੈਨੂੰ ਕਿਸੇ ਗਰੀਬ ਘਰ 'ਚ ਵਿਆਹ ਦੋ, ਉਹ ਤਾਂ ਪੂਰੇ ਤਕੜੇ ਘਰ 'ਚ ਵਿਆਹ ਕੇ ਪੂਰੇ ਪੈਸੇ ਲੈ ਕੇ ਆਈ ਹੈ ਵੀ ਹਾਂ 15 ਲੱਖ ਮੰਗਿਆ ਤਾਂ 15 ਲੱਖ ਹੀ ਦਿਓ।
ਉਹ ਸ਼ਹਿਰਾਂ ਦਾ ਮਾਹੌਲ ਹੋਰ ਹੋ ਜਾਂਦਾ, ਪਿੰਡਾਂ 'ਚ ਨਹੀਂ ਬੁੜੀਆਂ ਦੀ ਚੱਲਦੀ ਹੁੰਦੀ। ਇਹ ਜਿਵੇਂ ਬੰਦੇ ਕਰੀ ਜਾਂਦੇ ਨੇ ਉਵੇਂ ਚੱਲੀ ਜਾਂਦਾ।
ਚੱਲਦੀ ਨੀ,
ਸਾਰਾ ਦਿਨ ਤਾਂ ਵਿਚਾਰੀ ਨੂੰ ਸੁਰਤ ਰਾਣੀ ਨੂੰ ਮਿਲਦੀ ਹੋਣੀ ਇਹਨੂੰ, ਕਿੰਨਾ ਦੇਖ ਇੱਧਰ ਪਸ਼ੂ ਪਸ਼ੂ ਕਿੰਨੇ ਖੜੇ ਨੇ, ਸਾਰਾ ਦਿਨ ਤੜਕੇ ਤੋਂ ਲੈ ਕੇ ਆਥਣ ਤੱਕ ਵਿਚਾਰੀ ਉੱਧਰ ਉਲਝੀ ਰਹਿੰਦੀ ਹੋਊਗੀ।
ਮੈਂ ਕੀ ਕਰਾਂ ਫਿਰ ਉਲਝੀ, ਆਪਾਂ ਤਾਂ ਥੋੜਾ ਟਾਈਮ ਵਾਸਤੇ ਆਏ ਸੀਗੇ।
ਚੱਲ ਕੋਈ ਨਾ, ਜਿਹੜਾ ਕੁਛ ਲਿਆਂਦਾ ਭੈਣ ਨੇ ਨਾ ਚੁੱਪ ਕਰਕੇ ਖਾ ਪੀ ਲਈ, 10 ਕੁ ਮਿੰਟ ਬਕਵਾਸ ਬੰਦ ਕਰ ਦੇ।
ਲਿਆਉਣ ਨੂੰ ਕੀ ਲਿਆਉਣਾ ਉਹਨੇ।
ਆ ਲੈ ਕਿੰਨਾ ਕੁਛ ਲੈ, ਇੰਨਾ ਕਰਨ ਦੀ ਕੀ ਲੋੜ ਸੀ ਬਈ, ਕਾਹਨੂੰ ਖੇਚਲ ਕੀਤੀ?
ਓਏ ਮੇਰੇ ਇੱਧਰ ਕਮੀਜ਼ ਖਰਾਬ ਕਰੋਗੇ,
ਚੱਲ ਕੋਈ ਨਾ।
ਹੋਰ ਕਿਧਰ ਨਹੀਂ ਤੇਰੀ ਕਮੀ।
ਟੇਬਲ ਤੇ ਧਰ ਦੇ ਲਿਆ ਕੇ।
ਚੱਲ ਕੋਈ ਨਾ, ਲੈ ਚਾਹ ਫੜਾ।
ਲੈ ਉਸੇ 'ਚ ਹੀ ਪਾਣੀ ਲਿਆ ਤਾਂ ਉਸੇ 'ਚ ਹੀ ਚਾਹ।
ਤੁਸੀਂ ਲੈ ਬਈ ਚਾਹ?
ਨਾ ਬਈ, ਮੈਂ ਤਾਂ ਤੁਹਾਡੇ ਆਉਣ ਤੋਂ ਪਹਿਲਾਂ ਪੀ ਕੇ ਹਟੀ।
ਆ ਲੈ ਬਿਸਕੁਟ ਖਾ ਲਾ, ਕਦੋਂ ਦੀ ਕਹੀ ਨੇ ਭੁੱਖ ਲੱਗੀ ਹੈ, ਭੁੱਖ ਲੱਗੀ ਹੈ, ਭੁਜੀਆ ਖਾ ਲਾ।
ਭੁਜੀਆ ਕੋਈ ਇਹ ਜਵਾਕਾਂ ਵਾਲੇ ਬਿਸਕੁਟ ਲੈ ਰੱਖੀ ਬੈਠੇ ਨੇ, ਦੇਖ ਲਾ।
ਖਾਣੇ ਨਹੀਂ ਬੰਦ ਕਰਦਾ, ਆਕੜੀ ਨਹੀਂ ਮਾਣ ਇਹਦੀ ਤਾਂ। ਆ ਰੱਖ ਦੋ ਬਈ, ਕੋਈ ਨਾ, ਬਸ ਖਾ ਲਿਆ ਬਈ ਮੈਂ ਤਾਂ, ਨਾ ਲੈ ਲਿਆ ਬਈ ਮੈਂ ਤਾਂ, ਕੋਈ ਗੱਲ ਨਹੀਂ।
ਲੈ ਲੈਂਦੇ ਬਈ।
ਕਿੰਨੀ ਵਧੀਆ ਹਵਾ ਆਉਂਦੀ ਹੈ ਦੇਖ।
ਕਿੰਨੀ ਤਾਂ ਗਰਮੀ ਹੋਈ ਪਈ ਹੈ, ਹਵਾ ਕਾਹਦੀ ਹੈ। ਥੱਬਾ ਪੈਸਿਆਂ ਦਾ ਦੇਤਾ, ਜੇ ਕੁੜੀ ਨੂੰ ਸਮਾਨ ਦਿੱਤਾ ਹੁੰਦਾ ਸਾਰਾ, ਕੂਲਰ ਏਸੀ ਸਾਰਾ ਕੁਛ, ਉਹ ਹੁਣ ਲਾ ਕੇ ਨਾ ਬੈਠੇ ਹੁੰਦੇ ਆਪਾਂ ਉੱਥੇ। ਇਹਨਾਂ ਨੇ ਤਾਂ ਆਪਦੇ ਖਾਤੇ 'ਚ ਜਮ੍ਹਾਂ ਕਰਤੇ ਸਾਰੇ, ਕੁੜੀ ਨੂੰ ਕੋਈ ਸਹੂਲਤ ਨਹੀਂ।
ਓਏ ਤੈਨੂੰ ਉਹੀ ਦਿਖੀ ਜਾਂਦਾ ਖਾਤੇ 'ਚ, ਇਹਨਾਂ ਦੀ ਕਬੀਲਦਾਰੀ ਬਾਹਲੀ ਵੱਡੀ ਆ।
ਕਬੀਲਦਾਰੀ ਵੱਡੀ, ਫਿਰ ਆਪਣੇ ਪੈਸਿਆਂ ਨਾਲ ਹਜੇ ਇਹਨਾਂ ਦੀ ਕਬੀਲਦਾਰੀ ਸੈੱਟ ਨਹੀਂ ਹੋਈ। ਐਡਾ ਝੋਲਾ ਪੈਸਿਆਂ ਦਾ ਲੈ ਲਿਆ ਇਹਨਾਂ ਨੇ।
ਆ ਚੱਲ ਤੈਨੂੰ ਦਿਖਾਵਾਂ ਕੁੜੀ ਆਪਣੀ ਕਿੰਨੇ ਕੰਮ ਕਰਦੀ ਆ, ਕਿੰਨਾ ਕੁਛ ਹੈ ਇਹਨਾਂ ਦੇ।
ਇੰਨਾ ਤਾਂ ਰੇਤਾ ਹੈ ਅੰਦਰ।
ਮੜੀ ਕਰਕੇ ਸਫਾਈ ਤੂੰ ਮੁੜ।